ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਲੱਗੀ ਹਾਂ ਜੀ ਤੁਹਾਨੂੰ ਆਪਣਾ ਲਸੂੜੇ ਦਾ ਬੂਟਾ ਦਿਖਾਣ, ਜੋ ਕਿ ਮੇਰੇ ਇਹ 3 ਸਾਲ ਦਾ ਬੂਟਾ ਹੋ ਚੁੱਕਿਆ ਆ ਤੇ ਤੁਸੀਂ ਵੀ ਚਾਹੋ ਤਾਂ ਆਪਣੇ ਘਰ ਦੇ ਵਿੱਚ ਬਹੁਤ ਹੀ ਆਸਾਨੀ ਤਰੀਕੇ ਨਾਲ ਇਹ ਹੋ ਜਾਂਦਾ ਤੇ ਤੁਸੀਂ ਲਗਾ ਸਕਦੇ ਹੋ। ਇਹ ਅਚਾਰ ਬਣ ਜਾਂਦਾ ਇਹਦਾ, ਬਹੁਤ ਵਧੀਆ ਅਚਾਰ ਬਣਦਾ ਆ। ਅੰਬ ਦੇ ਤੁਸੀਂ ਅੱਧਾ ਅੰਬ ਦੇ ਅਚਾਰ ਲੈ ਲਓ ਤੁਸੀਂ ਤੇ ਅੱਧਾ ਇਹ ਲੈ ਲਓ ਤੇ ਦੋਨਾਂ ਨੂੰ ਮਿਕਸ ਕਰਕੇ, ਮਤਲਬ ਕੱਚੀਆਂ ਅੰਬੀਆਂ ਜਿਹੜੀਆਂ ਆਉਂਦੀਆਂ, ਅੱਧੀਆਂ ਤੁਸੀਂ ਉਹ ਲੈ ਲਓ ਤੇ ਅੱਧੀਆਂ ਇਹ ਲੈ ਲਓ, ਦੋਨਾਂ ਨੂੰ ਮਿਕਸ ਕਰਕੇ ਤੁਸੀਂ ਅਚਾਰ ਬਣਾਓ ਤੇ ਬਹੁਤ ਹੀ ਵਧੀਆ ਅਚਾਰ ਬਣਦਾ। ਤੇ ਅਸੀਂ ਤਾਂ ਇਹਨੂੰ ਪੰਜਾਬ ਦੇ ਵਿੱਚ ਲਸੂੜਾ ਕਹਿੰਦੇ ਆ ਜਾਂ ਕਈ ਗੋਂਦ ਵੀ ਕਹਿ ਦਿੰਦੇ ਆ। ਮਤਲਬ ਗੋਂਦ ਇਸ ਕਰਕੇ ਕਹਿ ਦਿੰਦੇ ਕਿਉਂਕਿ ਥੋੜ੍ਹਾ ਇਹ ਇਸ ਤਰ੍ਹਾਂ ਗੋਂਦ ਟਾਈਪ ਇਹਦੇ ਵਿੱਚੋਂ ਨਿਕਲਦਾ ਜਦੋਂ ਆਪਾਂ ਇਹਨੂੰ ਕੱਟਦੇ ਆ। ਤੇ ਸਬਜ਼ੀ ਤੁਸੀਂ ਬਣਾ ਸਕਦੇ ਹੋ। ਸਬਜ਼ੀ ਦੀ ਵੀਡੀਓ ਆਪਾਂ ਆਉਣ ਵਾਲੇ ਅਗਾਂਹ ਸਮੇਂ ਵਿੱਚ ਪਾਵਾਂਗੇ ਵੀ। ਪਹਿਲਾਂ ਤੁਸੀਂ ਇਹਨਾਂ ਨੂੰ ਉਬਾਲ ਲਓ, ਉਬਾਲ ਕੇ ਉਸ ਤੋਂ ਬਾਅਦ ਜਿਹੜੀ ਜਿਹੜੀ ਇਹਦੀ ਗਿਟਕ ਆ ਉਹਨੂੰ ਅਲੱਗ ਕਰ ਲਓ ਤੇ ਉਹਨੂੰ ਤੁਸੀਂ ਤੜਕਾ ਲਗਾ ਦਿਓ ਆਮ ਸਬਜ਼ੀਆਂ ਦੇ ਵਾਂਗਾਂ। ਤੇ ਬਹੁਤ ਵਧੀਆ ਸਬਜ਼ੀ ਤੇ ਸਿਹਤ ਵਾਸਤੇ ਵੀ ਬਹੁਤ ਹੈਲਦੀ ਹੁੰਦਾ ਇਹ ਖਾਣਾ, ਕਿਉਂਕਿ ਇਹਨੂੰ ਕੋਈ ਵੀ ਜਿਹੜੀ ਆ ਦਵਾਈ ਵਗੈਰਾ ਨਹੀਂ ਪਾਈ ਜਾਂਦੀ ਲਸੂੜੇ ਨੂੰ, ਇਹ ਵੈਸੇ ਹੀ ਹੋ ਜਾਂਦਾ। ਮਤਲਬ ਮੈਂ ਤੇ ਇਹਨੂੰ ਸਿਰਫ ਲਗਾ ਕੇ ਛੱਡ ਦਿੱਤਾ ਤੇ ਪਾਣੀ ਵੀ ਮੈਂ ਅੱਜ ਦੇਣ ਆਈ ਹਾਂ ਇਸ ਕਰਕੇ ਕਿਉਂਕਿ ਹੁਣ ਇਹਨੂੰ ਫਲ ਲੱਗਾ ਹੋਇਆ। ਵੈਸੇ ਇਹ ਮਤਲਬ ਜੰਗਲ ਵਾਂਗੂ ਹੀ ਮੈਂ ਛੱਡਿਆ ਹੋਇਆ ਵੀ ਜਦੋਂ ਬਾਰਿਸ਼ ਹੁੰਦੀ ਆ ਉਦੋਂ ਹੀ ਇਹਨੂੰ ਜਿਹੜਾ ਪਾਣੀ ਆ ਉਹ ਮਿਲਦਾ ਵਾ। ਤੇ ਹੁਣ ਥੋੜ੍ਹਾ ਫਲ ਡਿੱਗ ਰਿਹਾ ਸੀ ਤੇ ਬਾਰਿਸ਼ ਹੋਈ ਨਹੀਂ, ਇਸ ਕਰਕੇ ਮੈਂ ਕਿਹਾ ਚਲੋ ਪਾਣੀ ਇੱਕ ਵਾਰੀ ਦੇ ਦਿੰਨੀ ਆ, ਕਿਉਂਕਿ ਇੰਨੇ ਤਾਂ ਆਪਾਂ ਲਸੂੜੇ ਸਾਡੇ ਵੀ ਕਿਸੇ ਕੰਮ ਨਹੀਂ ਹੈਗੇ, ਆਪਣਾ ਇਹਦੇ ਭੈਣ ਭਰਾਵਾਂ ਨੂੰ ਵਿੱਚੋਂ ਦੇ ਦੇਣੇ ਆ ਜਿਹਨੂੰ ਜਿਹਨੇ ਵਰਤਣੇ ਹੋਣਗੇ। ਤੇ ਕਈ ਤੇ ਇਹਨੂੰ ਦਵਾਈ ਦੇ ਤੌਰ ਤੇ ਵੀ ਮੈਂ ਦੇਖਿਆ ਵੀ ਵਰਤਦੇ ਆ। ਆਮ ਆਪਾਂ ਪਿੰਡਾਂ ਦੇ ਵਿੱਚ ਗੱਲਾਂ ਸੁਣੀ ਦੀਆਂ ਵੀ ਕਈ ਬਿਮਾਰੀਆਂ ਨੂੰ ਵੀ ਇਹ ਠੀਕ ਕਰਦਾ। ਉਹਦੀ ਤੁਸੀਂ ਬਹੁਤੀ ਜਾਣਕਾਰੀ ਵਾਸਤੇ ਗੂਗਲ ਕਰ ਸਕਦੇ ਹੋ, ਦੇਖ ਸਕਦੇ ਹੋ ਕਿ ਇਹਦੇ ਕਿਹੜੇ ਕਿਹੜੇ ਬੈਨੀਫਿਟ ਹੁੰਦੇ ਆ। ਤੇ ਪਰ ਮੈਂ ਤਾਂ ਇਹਨੂੰ ਵੈਸੇ ਹੀ ਲਗਾਇਆ ਸੀਗਾ ਕਿਉਂਕਿ ਮੈਂ ਸਾਰੇ ਹੀ ਫਲਾਂ ਦੇ ਬੂਟੇ ਲਗਾਏ ਆ ਤੇ ਫਿਰ ਆਪਾਂ ਸੋਚੀਦਾ ਵੀ ਕੋਈ ਵੀ ਫਲ ਦਾ ਬੂਟਾ ਜਿਹੜਾ ਉਹ ਰਹਿ ਨਾ ਜਾਵੇ। ਆਪਣੇ ਗਾਰਡਨ ਦੇ ਵਿੱਚ, ਆਪਣੇ ਜੰਗਲ ਦੇ ਵਿੱਚ ਸਾਰੇ ਹੀ ਬੂਟੇ ਜਿਹੜੇ ਉਹ ਹੋਣ। ਤੇ ਤੁਸੀਂ ਇਹਦੀ ਹਾਈਟ ਉੱਪਰ ਨੂੰ ਵੇਖ ਸਕਦੇ ਹੋ ਕਿੰਨੀ ਜ਼ਿਆਦਾ ਆ ਤੇ ਉੱਪਰ ਤੱਕ ਇਹਦੇ ਮਤਲਬ ਲਸੂੜਿਆਂ ਨੇ ਭਰਿਆ ਹੋਇਆ। ਇਹਨੂੰ ਪਹਿਲੀ ਵਾਰੀ ਫਲ ਲੱਗਾ ਆ। ਇਹ ਤੀਜਾ ਸਾਲ ਆ ਮੈਨੂੰ ਇਹਨੂੰ ਲਗਾਏ ਹੋਏ ਨੂੰ। ਜੁਲਾਈ ਦੇ ਵਿੱਚ ਮੈਂ ਲਗਾਇਆ ਸੀਗਾ ਇਹ ਤੇ ਆਹ ਮਤਲਬ ਤੀਜੀ ਜੁਲਾਈ ਦੇ ਵਿੱਚ ਇਹਨੂੰ ਜਿਹੜਾ ਫਲ ਲੱਗਿਆ ਆ। ਪਹਿਲੇ 2 ਸਾਲ ਬਿਲਕੁਲ ਵੀ ਇੱਕ ਵੀ ਫਲ ਨਹੀਂ ਲੱਗਾ ਤੇ ਇਸ ਵਾਰ ਲੱਗਾ ਆ ਜਦੋਂ, ਤੇ ਹੁਣ ਬਹੁਤ ਜ਼ਿਆਦਾ ਇਹਨੂੰ ਫਲ ਲੱਗਾ। ਤੁਸੀਂ ਦੇਖ ਸਕਦੇ ਹੋ, ਮੈਨੂੰ ਲੱਗਦਾ ਵੀ 25 ਤੋਂ 30 ਕਿੱਲੋ ਜਿਹੜਾ ਫਲ ਇਹਨੂੰ ਹੋਣਾ ਆ। ਤੇ ਹਲੇ ਝੜਿਆ ਵੀ ਇੰਨਾ ਜ਼ਿਆਦਾ ਕਿਉਂਕਿ ਆਪਾਂ ਕੋਈ ਸਪਰੇਅ ਵਗੈਰਾ ਨਹੀਂ ਕਰਦੇ ਤੇ ਬਹੁਤ ਜ਼ਿਆਦਾ ਜਿਹੜਾ ਫਲ ਇਹਦਾ ਉਹ ਝੜ ਵੀ ਗਿਆ। ਬਸ ਹਫ਼ਤੇ ਕੁ ਤੱਕ ਮੈਂ ਵੀ ਇਹਦਾ ਅਚਾਰ ਜਿਹੜਾ ਉਹ ਬਣਾ ਲੈਣਾ, ਜਦੋਂ ਅੰਬੀਆਂ ਲੱਗ ਗਈਆਂ ਹੁਣ ਕੱਚੀਆਂ ਤੇ ਫਿਰ ਇਹਨਾਂ ਨੇ ਜਿਹੜਾ ਪੱਕਣਾ ਸ਼ੁਰੂ ਹੋ ਜਾਣਾ ਵਾ। ਜੇ ਆਪਾਂ ਇਹਨੂੰ ਇੱਦਾਂ ਵੀ ਖਾਂਦੇ ਆ ਨਾ ਤਾਂ ਮਤਲਬ ਇਹਦਾ ਟੇਸਟ ਜਿਹੜਾ ਬਹੁਤ ਖਰਾਬ ਨਹੀਂ ਹੈਗਾ, ਸਹੀ ਮਤਲਬ ਖਾਣ ਯੋਗ ਹੈਗਾ। ਜੇ ਤੁਸੀਂ ਕੱਚੇ ਦੀ ਵੀ ਵਰਤੋਂ ਕਰਨੀ ਆ ਤਾਂ ਇੱਕ ਦੋ ਤੁਸੀਂ ਇਸ ਤਰ੍ਹਾਂ ਵੀ ਇਹਦੇ ਪੀਸ ਜਿਹੜੇ ਖਾ ਸਕਦੇ ਹੋ।
ਤੇ ਮੈਂ ਤਾਂ ਹੁਣ ਪਾਣੀ ਦੇਣ ਆਈ ਸੀ, ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰਦੇ ਆ। ਜੇ ਤੁਸੀਂ ਵੀ ਆਪਣੇ ਗਾਰਡਨ ਦੇ ਵਿੱਚ ਇਹਨੂੰ ਐਡ ਕਰਨਾ ਹੋਵੇ ਤਾਂ ਬਹੁਤ ਵਧੀਆ ਇੱਕ ਬੂਟਾ ਆ ਇਹ, ਜਿਹੜਾ ਕਿ ਬਿਨਾਂ ਦਵਾਈ ਕਿਸੇ, ਬਿਨਾਂ ਕਿਸੇ ਸਪਰੇਅ ਤੋਂ ਹੋ ਜਾਂਦਾ ਤੇ ਤੁਸੀਂ ਇਹਨੂੰ ਆਪਣੇ ਗਾਰਡਨ ਦੇ ਵਿੱਚ ਲਗਾ ਸਕਦੇ ਹੋ। ਬਸ ਇੱਕ ਫੰਗੀਸਾਈਡ ਜਿਹੜਾ ਤੁਸੀਂ ਇਹਨੂੰ ਕਦੀ ਕਦੀ ਪਾ ਦਿਓ। ਤੇ ਆ ਮੇਰੇ ਵੀ ਬੂਟੇ ਨੂੰ ਥੋੜੀ ਜਿਹੀ ਨਾ ਦੇਖੋ ਤੁਸੀਂ, ਜਿਹੜੀਆਂ ਐਂਡ ਵਾਲੀਆਂ ਟਾਹਣੀਆਂ ਉਹਨਾਂ ਤੇ ਨਾ ਸ਼ਾਇਦ ਫੰਗਸ ਹੀ ਹੋਏਗੀ, ਇਸ ਕਰਕੇ ਆ ਸੁੱਕ ਰਹੀਆਂ ਇਸ ਤਰ੍ਹਾਂ। ਤੇ ਮੈਂ ਕੋਈ ਵੀ ਜਿਹੜਾ ਆਰਗੈਨਿਕ ਇਹਨੂੰ ਫੰਗੀਸਾਈਡ ਹੁਣ ਪਾ ਦੇਣਾ। ਤੇ ਜੇ ਮੈਨੂੰ ਨਿੰਮ ਦੇ ਪੱਤੇ ਮਿਲ ਗਏ ਤੇ ਫਿਰ ਤਾਂ ਮੈਂ ਨਿੰਮ ਦੇ ਪੱਤਿਆਂ ਨੂੰ ਕੁੱਟ ਕੇ ਉਹਨਾਂ ਦਾ ਪੇਸਟ ਬਣਾ ਕੇ ਤੇ ਫਿਰ ਮੈਂ ਉਹੀ ਪਾ ਦਿੰਦੀ ਹੁੰਨੀ ਆ। ਤੇ ਪਰ ਜੇ ਨਹੀਂ ਮਿਲੇ ਤਾਂ ਫਿਰ ਮੈਂ ਆਰਗੈਨਿਕ ਫੰਗੀਸਾਈਡ ਕੋਈ ਵੀ ਜਿਹੜਾ ਉਹ ਪਾ ਦੇਣਾ। ਤੁਸੀਂ ਦੇਖੋ ਇੱਕ ਪੱਕ ਵੀ ਚੁੱਕਾ ਆ ਤੇ ਪਾਣੀ ਹੁਣ ਆਪਣੇ ਭਰ ਗਿਆ ਇਹਦੇ ਵਿੱਚ। ਤੇ ਹੁਣ ਆਪਾਂ ਰੱਖਦੇ ਆ ਅਗਲੇ ਨਾਖਾਂ ਦੇ ਬੂਟੇ ਵਿੱਚ ਪਾਣੀ, ਤੇ ਉਹਦੀ ਵੀ ਆਪਾਂ ਤੁਹਾਡੇ ਨਾਲ ਕਿਸੇ ਦਿਨ ਵੀਡੀਓ ਜਿਹੜੀ ਉਹ ਸ਼ੇਅਰ ਕਰਾਂਗੇ। ਧੰਨਵਾਦ ਜੀ ਤੁਹਾਡਾ ਸਾਰਿਆਂ ਦੇ, ਜੇ ਤੁਸੀਂ ਮੇਰੀ ਇੱਥੇ ਤੱਕ ਵੀਡੀਓ ਦੇਖੀ ਆ। ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰੋ, ਕਮੈਂਟ ਕਰੋ। ਜਿਉਂਦੇ ਵਸਦੇ ਰਹੋ।